ਉਹ ਬੱਲੇ ਚਾਚਾ, ਤੂੰ ਪੰਜ ਸਾਲ ਦੀ ਪੜ੍ਹਾਈ ਕਰਕੇ ਆਖਰਕਾਰ ਡਾਕਟਰ ਬਣ ਹੀ ਗਿਆ।
ਉਹ ਹਾਂ ਭਤੀਜ, ਉਹ ਹੁਣ ਤੇਰੇ ਚਾਚੇ ਨੂੰ ਨਾ ਆ ਸਾਰਾ ਪਿੰਡ ਡਾਕਟਰ ਡਾਕਟਰ ਆਖੂਗਾ। ਉਹ ਪਹਿਲਾਂ ਤੇ ਐਵੇਂ ਘੁੱਦੂ ਘੁੱਦੂ ਕਹੀ ਜਾਂਦੇ ਸੀ।
ਉਹ ਚੱਲ ਚਾਚਾ, ਪਹਿਲਾਂ ਦੁਕਾਨ ਵਾਲੇ ਨਾਲ ਤੇ ਗੱਲ ਕਰ ਜੀਏ।
ਓਏ, ਉਹ ਪੰਜਾਂ ਸਾਲਾਂ ਬਾਅਦ ਮੈਂ ਪਿੰਡ ਆਇਆ ਵਾਂ, ਉਹ ਪਹਿਲਾਂ ਮੈਨੂੰ ਘਰ ਲੈ ਕੇ ਚੱਲ।
ਉਹ ਚਾਚਾ, ਉਹ ਬਸ ਪੰਜ ਕੁ ਮਿੰਟ ਲੱਗਣੇ ਆ, ਉਹ ਮੇਰੇ ਦਿਲ ਨੂੰ ਸਕੂਨ ਜਿਹਾ ਮਿਲ ਜੂਗਾ।
ਉਹ ਚੱਲ, ਪਤਾ ਨਹੀਂ ਇਹਨੇ ਕੀ ਕਰ ਦੇਣਾ ਵਾ।
ਓਏ ਅੰਕਲਾ, ਆਪਣੀ ਆਧਾਰ ਵਾਲੀ ਕਾਪੀ ਕੱਢ ਤੇ ਸਾਡਾ ਖਾਤਾ ਕੱਢ। ਉਹ ਮੇਰਾ ਚਾਚਾ ਦਿੱਲੀੋਂ ਪੰਜ ਸਾਲ ਲਾ ਕੇ ਡਾਕਟਰ ਬਣ ਗਿਆ ਵਾ।
ਉਹ ਬੱਲੇ ਬੱਲੇ, ਉਹ ਫਿਰ ਤੇ ਤੁਹਾਨੂੰ ਵਧਾਈ ਹੋਵੇ। ਉਹ ਚੱਲ ਮੈਂ ਲਿਆਉਣਾ ਕਾਪੀ, ਉਹ ਰੁਕ ਜਾ। ਉਹ ਸ਼ੁਕਰ ਆ ਪ੍ਰਮਾਤਮਾ, ਉਹ ਅੱਜ ਪਹਿਲੇ ਪੈਸੇ ਨਿਕਲਣਗੇ। ਲੈ ਪੁੱਤ, ਉਹ ਤੁਹਾਡਾ ਨਾ ਇਕਵੰਜਾ ਸੌ ਰੁਪਈਆ ਬਣਦਾ ਵਾ, ਉਹ ਚਲੋ ਤੁਸੀਂ ਪੰਜ ਹਜ਼ਾਰ ਹੀ ਦੇ ਦਿਓ।
ਹੋਏ ਅੰਕਲਾ, ਉਹ ਤੈਨੂੰ ਕਿਹਨੇ ਕਹਿਤਾ ਵੀ ਅਸੀਂ ਪੈਸੇ ਦੇਣ ਆਏ ਆ? ਉਹ ਪੈਸੇ ਪੂਹੇ ਨਹੀਂ ਮਿਲਦੇ ਅਜੇ।
ਉਹ ਫਿਰ ਤੂੰ ਆ ਕਾਪੀ ਕਿਹੜੀ ਗੱਲੋਂ ਮੰਗਾਈ ਆ?
ਉਹ ਮੇਰਾ ਚਾਚਾ ਮਹਾ ਡਾਕਟਰ ਬਣਿਆ ਵਾ, ਉਹ ਮੈਂ ਤੇ ਇਹਦੇ ਨਾਂ ਦੇ ਅੱਗੇ ਡਾਕਟਰ ਲਿਖਣ ਆਇਆ ਵਾਂ।
有人。